ਹਾਂਜੀ, ਨਮਸਕਾਰ ਜੀ। ਅੱਜ ਸਾਡੇ ਕੋਲੋਂ ਰੇਤੇ ਵਾਲੀ ਭੈਣੀ ਤੋਂ ਨੌਜਵਾਨ ਸਾਥੀ ਇੱਥੇ ਪਹੁੰਚੇ ਹੋਏ ਨੇ ਔਰ ਸਭ ਤੋਂ ਪਹਿਲੇ ਤਾਂ ਮੈਂ ਇਹਨਾਂ ਨੌਜਵਾਨ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਬੜੇ ਚੰਗੇ ਰਸਤੇ ਤੇ ਚੱਲੇ ਹੋਏ ਨੇ ਔਰ ਸਾਰੇ ਜਿਹੜੇ ਖੇਡਾਂ ਦੇ ਨਾਲ ਜੁੜੇ ਹੋਏ ਨੇ। ਔਰ ਬਾਰਡਰ ਪੱਟੀ ਦੇ ਸਾਡੇ ਸਰਹੱਦੀ ਇਲਾਕੇ ਦੇ ਵਿੱਚ ਤੋਂ ਇਹ ਜਿਹੜੇ ਨੌਜਵਾਨ ਸਾਥੀ ਨੇ, ਔਰ ਤੁਹਾਨੂੰ ਇਹ ਦੱਸ ਦੇਵਾਂ ਕਿ ਇਹਨਾਂ ਦੇ ਵਿੱਚ ਖੇਡਣ ਦਾ ਬਹੁਤ ਜਜ਼ਬਾ ਹੈ ਔਰ ਇਹਨਾਂ ਦੇ ਇਸ ਜਜ਼ਬੇ ਨੂੰ ਹੀ ਸਲਾਮ ਕਰਦੇ ਹਾਂ ਔਰ ਇਸ ਜਜ਼ਬੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਹਨਾਂ ਨੂੰ ਜਿਹੜੀ ਕ੍ਰਿਕਟ ਦੀ ਕਿੱਟ ਮੁਹੱਈਆ ਕਰਵਾਈ ਹੈ, ਕਿਉਂਕਿ ਇਹਨਾਂ ਨੇ ਪਿੱਛੇ ਵੀ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਜੋ ਕਿ ਗੁਲਾਬਾ ਭੈਣੀ ਔਰ ਢਾਣੀ ਸੱਤਾ ਸਿੰਘ ਦਾ ਸਾਂਝਾ ਹੋਇਆ ਸੀ, ਉੱਥੇ ਵੀ ਇਹਨਾਂ ਨੇ ਬੜੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਸਾਰੇ ਹੀ ਨੌਜਵਾਨ ਸਾਥੀਆਂ ਨੇ ਬੜਾ ਵਧੀਆ ਪ੍ਰਦਰਸ਼ਨ ਦਿੱਤਾ। ਔਰ ਸਾਡਾ ਟੀਚਾ ਸਿਰਫ ਇੱਕੋ ਹੀ ਹੈ ਕਿ ਇਸ ਤਰ੍ਹਾਂ ਹੀ ਜਿਹੜੀ ਨੌਜਵਾਨ ਸਾਥੀਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਇਹਨਾਂ ਦੀ ਟੀਮ ਨੂੰ ਹੋਰ ਵੱਡਾ ਕਰਨਾ, ਤਾਂ ਕਿ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਫਾਜ਼ਿਲਕਾ ਦਾ ਜਿਹੜਾ ਵਿਕਾਸ ਹੈ ਔਰ ਆਪਣੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਹੈ, ਉਹਨੂੰ ਜਿਹੜਾ ਸਾਕਾਰ ਕੀਤਾ ਜਾ ਸਕੇ।
ਕਿੰਨੀ ਕੁ ਕ੍ਰਿਕਟ ਕਿੱਟ ਮੁਹੱਈਆ ਕਰਵਾ ਚੁੱਕੇ ਹੋ?
ਹਾਲੇ ਤੱਕ 70 ਪਲੱਸ ਜਿਹੜੀ ਕ੍ਰਿਕਟ ਕਿੱਟਾਂ ਅਸੀਂ ਮੁਹੱਈਆ ਕਰਵਾ ਚੁੱਕੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ, ਔਰ ਉਹਦੇ ਵਿੱਚ ਸਿਰਫ ਇਹ ਨਹੀਂ ਹੈਗਾ ਕਿ ਅਸੀਂ ਸਿਰਫ ਨੌਜਵਾਨ ਖਿਡਾਰੀਆਂ ਨੂੰ ਦਿੰਦੇ ਹਾਂ, ਉਹਦੇ ਵਿੱਚ ਇਹ ਸਾਡੇ ਦੇਸ਼ ਦੇ ਭਾਵੀ ਭਵਿੱਖ, ਜਿਵੇਂ ਕਿ ਬੱਚੇ ਵੀ ਜਿਹੜੇ ਖੇਡਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਵੀ ਜਿਹੜੀ ਇਹ ਕ੍ਰਿਕਟ ਦੀ ਕਿੱਟ ਜਿਹੜੀ ਮੁਹੱਈਆ ਕਰਵਾਈ ਜਾਂਦੀ ਹੈ।
ਇੱਕ ਬੋਲ ਰਹੇ ਸੀ ਆਉਣ ਵਾਲੇ ਟਾਈਮ ਦੇ ਵਿੱਚ ਐਮਐਲਏ ਬਣਾਵਾਂਗੇ।
ਉਹ ਤਾਂ ਦੇਖੋ ਜੀ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸਭ ਕੁਝ ਹੈ। ਜਿਵੇਂ ਪਰਮਾਤਮਾ ਦੀ ਮਰਜ਼ੀ ਹੋਏਗੀ, ਉਹੀ ਕੁਝ ਹੋਏਗਾ।
ਮੈਂ ਇੱਕ ਤੁਸੀਂ ਬੈਂਚ ਵੀ ਲਗਾਉਂਦੇ ਹੋ ਫਾਜ਼ਿਲਕਾ ਦੇ ਵਿੱਚ, ਉਹ ਹਜੇ ਤੱਕ ਕਿੰਨੇ ਕੁ, ਕਿਹੜੀ ਕਿਹੜੀ ਥਾਵਾਂ ਤੇ ਤੇ ਕਿੱਥੇ ਕਿੰਨੇ ਕੁ ਲਗਾ ਚੁੱਕੇ ਹੋ?
ਸੱਚ ਦੱਸਾਂ ਤਾਂ ਮੈਨੂੰ ਵੀ ਇਹਦੀ ਗਿਣਤੀ ਨਹੀਂ ਪਤਾ, ਕਿਉਂਕਿ ਹਾਲੇ ਤੱਕ ਅਣਗਿਣਤ ਅਸੀਂ ਲਗਾ ਚੁੱਕੇ ਹਾਂ। ਜਿੱਥੇ ਜਿੱਥੇ ਡਿਮਾਂਡ ਆਉਂਦੀ ਹੈ, ਸਾਡੀ ਪੂਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਅਸੀਂ ਉਹਨੂੰ ਨਾ ਛੋੜੀਏ, ਭਾਵੇਂ ਉਹ ਮੰਡੀ ਹੋਵੇ, ਅਨਾਜ ਮੰਡੀ ਹੋਵੇ, ਭਾਵੇਂ ਉਹ ਗੁਰਦੁਆਰਾ ਹੋਵੇ, ਭਾਵੇਂ ਮੰਦਿਰ ਹੋਵੇ ਜਾਂ ਕਿਸੇ ਵੀ ਗਲੀ 'ਚ, ਸਾਡੇ ਵਾਰਡ 'ਚ ਵੀ ਜਿੱਥੇ ਵੀ ਰਿਕੁਆਇਰਮੈਂਟ ਆਉਂਦੀ ਹੈ, ਤਾਂ ਅਸੀਂ ਹਰ ਜਗ੍ਹਾ ਤੇ ਜਿਹੜੇ ਨੇ ਉਹ ਬੈਂਚ ਅਸੀਂ ਲਗਾਉਂਦੇ ਹਾਂ। ਔਰ ਇਹ ਜਿਹੜੀ ਬੈਂਚ ਨੇ, ਇਹ ਜਨਤਾ ਦੀ ਸਹੂਲੀਅਤ ਵਾਸਤੇ ਲਗਾਏ ਜਾਂਦੇ ਨੇ, ਕਿਉਂਕਿ ਗੁਰਦੁਆਰੇ ਦੇ ਵਿੱਚ ਵੀ ਅਕਸਰ ਕੋਈ ਨਾ ਕੋਈ ਪਾਠ ਚੱਲਦਾ ਰਹਿੰਦਾ ਹੈ, ਲੋਕ ਆ ਕੇ ਬੈਠਦੇ ਨੇ, ਪਾਰਕ ਦੇ ਵਿੱਚ ਵੀ ਲਗਾਏ ਨੇ। ਔਰ ਐਵੇਂ ਹੀ ਜਿਵੇਂ ਆਪਾਂ ਗੱਲ ਕਰੀਏ ਮੰਡੀ ਦੇ ਵਿੱਚ, ਤਾਂ ਉੱਥੇ ਵੀ ਮਜ਼ਦੂਰ ਜਿਹੜੇ ਬਹੁਤ ਆਉਂਦੇ ਨੇ, ਜਿਹੜੇ ਇਹਨਾਂ ਦੇ ਵਿੱਚ ਕੰਮ ਕਰਦੇ ਨੇ, ਮਜ਼ਦੂਰ ਚੌਂਕ ਤੇ ਵੀ ਲਗਾਏ ਨੇ ਜੀ। ਸਾਡੇ ਭਰਾ ਆਪਣੇ ਕੰਮ ਦੀ ਵੇਟ ਕਰਦੇ ਨੇ।
ਤੁਸੀਂ ਫਾਜ਼ਿਲਕਾ ਨੂੰ ਰੰਗਲਾ ਫਾਜ਼ਿਲਕਾ ਬਣਾ